ਅੱਜ ludhiana ਦੇ ਮਹਿਰਬਾਨ ਰੋਡ ਤੋਂ ਆਮ ਲੋਕਾਂ ਦੀ ਆਵਾਜਾਈ ਨੂੰ ਸੌਖਾ ਕਰਨ ਲਈ ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਜੀ ਦੇ ਹੁਕਮਾਂ ਅਨੁਸਾਰ trafficpolice ਜ਼ੋਨ ਟੂ ਦੇ ਇੰਚਾਰਜ ਅਸ਼ੋਕ ਚੌਹਾਨ ਜੀ ਅਤੇ ਪੀਸੀਆਰ ਟੀਮ ਵੱਲੋਂ ਰੇਹੜੀ ਫੜ੍ਹੀ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਖਾਲੀ ਕਰਵਾਇਆ ਗਿਆ ਅਤੇ ਕਈ ਦੁਕਾਨਾਂ ਵਾਲਿਆਂ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਨਾ ਕਰੋ ਅਤੇ ਰੇਹੜੀ ਫੜ੍ਹੀ ਵਾਲਿਆਂ ਤੋਂ ਕਿਰਾਇਆ ਵਸੂਲ ਕਰਕੇ ਉਹਨਾਂ ਕੋਲੋਂ ਨਜਾਇਜ਼ ਕਬਜ਼ੇ ਕਰਵਾਉਣੇ ਬੰਦ ਕਰ ਦਿਓ, ਜਿਸ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਦੂਸਰਾ ਨੋਟਿਸ ਜਦੋਂ ਆਇਆ ਤੇ ਉਸ ਤੋਂ ਬਾਅਦ ਤੁਹਾਡੇ ਉੱਪਰ ਕਾਰਵਾਈ ਕੀਤੀ ਜਾਏਗੀ।
ਐਕਚੁਅਲੀ ਜਿਵੇਂ ਮਾਨਯੋਗ ਸੀਪੀ ਸਰ ludhiana ਤੇ ਸਾਡੇ ਏਡੀਸੀਪੀ ਮੈਮ ਗੁਰਪ੍ਰੀਤ ਪੁਰੇਵਾਲ ਜੀ ਤੇ ਸਾਡੇ ਏਸੀਪੀ ਸਾਹਿਬਾਨ ਵੱਲੋਂ ਜਿਹੜੀਆਂ ਸਾਰੇ ਜ਼ੋਨ ਚਾਰ ਸਾਹਿਬਾਨ ਨੂੰ ਸ਼ਹਿਰ ਵਿੱਚ ਰੋਡਾਂ ਨਿਰਧਾਰਤ ਕੀਤੀਆਂ ਗਈਆਂ ਨੇ, ਜਿੱਥੇ ਕਿ ਕੋਈ ਇਨਕਰੋਚਮੈਂਟ ਨਹੀਂ ਹੋਊਗੀ। ਠੀਕ ਹੈ। ਤੇ ਉਹ ਬਿਲਕੁਲ ਇਨਕਰੋਚਮੈਂਟ ਫ੍ਰੀ ਕਰਾਉਣ ਲਈ, ਜਿਵੇਂ ਤੁਸੀਂ ਵੇਖ ਰਹੇ ਹੋ, ਸਾਡੇ ਨਾਲ ਜਿਹੜੀ ਪੀਸੀਆਰ ਟੀਮ ਹੈ, ਇਹ ਦਿਨ ਰਾਤ ਮਿਹਨਤ ਕਰ ਰਹੀ ਹੈ। ਪਰ ਸਾਡੇ ਕਹਿਣ ਦੇ ਬਾਵਜੂਦ ਵੀ, ਜਿਵੇਂ ਤੁਸੀਂ ਵੇਖ ਰਹੇ ਹੋ, ਕੁਝ ਲੋਕੀ ਨਹੀਂ ਟਲ ਰਹੇ। ਉਹਨਾਂ ਨੂੰ ਅਸੀਂ ਨੋਟਿਸ ਦੇ ਰਹੇ ਹਾਂ। ਜਿਵੇਂ ਇਹਨਾਂ ਨੂੰ ਅੱਜ ਇਹ ਪਹਿਲਾ ਨੋਟਿਸ ਦਿੱਤਾ, ਇਹ ਦੁਬਾਰਾ ਫੇਰ ਲੱਗੀ ਤਾਂ ਦੂਸਰਾ ਨੋਟਿਸ ਦੇ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਮੇਰੇ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੇ ਵੀ ਦੁਕਾਨਦਾਰ ਵੀਰ ਨੇ, ਇਹ ਜਿਵੇਂ ਜੋਧੇਵਾਲ ਬਸਤੀ ਤੋਂ ਰਾਹੋਂ ਰੋਡ ਜਿੰਨੀ ਵੀ ਇਨਕਰੋਚਮੈਂਟ ਹੈ, ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਦੁਕਾਨਦਾਰ ਵੀਰ ਆਪਣਾ ਜਿਹੜਾ ਸਮਾਨ ਹੈ ਦੁਕਾਨ ਦੇ ਅੰਦਰ ਲਾਉਣ, ਆਪਣੀ ਦੁਕਾਨ ਦੇ ਬਾਹਰ ਕੋਈ ਰੇਹੜੀ ਫੜੀ ਜਾਂ ਕੋਈ ਮੰਜਾ ਟੇਬਲ ਜਾਂ ਬਾਹਰ ਸਮਾਨ ਨਾ ਲਾਉਣ, ਤਾਂ ਕਿ ਜਿਹੜੀ ਟ੍ਰੈਫਿਕ ਉਹ ਨਿਰਵਿਘਨ ਲੰਘ ਸਕੇ ਜੀ। ਠੀਕ ਹੈ, ਧੰਨਵਾਦ।